ਲੁਧਿਆਣਾ ਦੇ ਵਕੀਲ ਪਾਈਚਾਰੇ ਨੇ Amazon ਕੰਪਨੀ ਦੇ ਖਿਲਾਫ ਕੋਲਿਆ ਮੋਰਚਾ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਵਕੀਲਾ ਨੇ ਦੱਸਿਆ ਕਿ Amazon ਕੰਪਨੀ ਦੇ ਵੱਲੋਂ ਗੁਟਕਾ ਸਾਹਿਬ ਜਪਜੀ ਸਾਹਿਬ ਗੁਰੂਆਂ ਪਗਵਤ ਗੀਤ ਸਾਰੇ ਧਾਰਮਿਕ ਗ੍ਰੰਥ ਆਨਲਾਈਨ ਵੇਚੇ ਜਾ ਰਹੇ ਹਨ ਜਦੋਂ ਇਹਨਾਂ ਦੀ ਅੱਗੇ ਡਿਲੀਵਰੀ ਹੁੰਦੀ ਹੈ ਕਈ ਲੋਕ ਬੂਟ ਜਾਂ ਹੋਰ ਤਰੀਕੇ ਦੇ ਆਨਲਾਈਨ ਚੀਜ਼ਾਂ ਵੀ ਮੰਗਵਾਉਂਦੇ ਹਨ ਸਾਰਿਆਂ ਨੂੰ ਇੱਕੋ ਥਾਵਾਂ ਤੇ ਰੱਖਿਆ ਜਾਂਦਾ ਹੈ ਜਿਸ ਕਰਕੇ ਇਹ ਪੈਰਾਹੇਟਾ ਵੀ ਆਉਂਦੇ ਨੇ ਤੇ ਇੱਧਰ ਉੱਧਰ ਸੁੱਟੀਆਂ ਵੀ ਜਾਂਦੀਆਂ ਨੇ ਜਿਸ ਕਰਕੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ ਜਿਸ ਕਰਕੇ ਅੱਜ ਵਕੀਲ ਭਾਈਚਾਰੇ ਇਕੱਠਾ ਹੋਇਆ ਹੈ ਅਤੇ ਇਹਨਾਂ ਨੇ ਦੱਸਿਆ ਕਿ 2017 ਦੇ ਵਿੱਚ ਵੀ ਇਹਨ ਮੈਨੂੰ ਚੇਤਾਵਨੀ ਦਿੱਤੀ ਗਈ ਸੀ ਪਰ ਉਦੋਂ ਵੀ Amazon ਕੰਪਨੀ ਨੇ ਮਾਫੀ ਮੰਗ ਕੇ ਆਪਣਾ ਖੇੜਾ ਛੁਡਾਇਆ ਸੀ ਪਰ ਹੁਣ ਆਨਲਾਈਨ ਧਾਰਮਿਕ ਗ੍ਰੰਥਾਂ ਦੀ ਡਿਲੀਵਰੀ ਨਾ ਬੰਦ ਹੋਈ ਤਾਂ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤਾ ਜਾਵੇਗਾ ਅਸੀਂ ਅੱਜ Amazon ਦੇ ਖਿਲਾਫ ਇਕੱਠੇ ਹੋਏ ਹਾਂ ਜੋ ਕਿ ਇਹਨਾਂ ਨੇ ਘੁਟਕਾ ਸੈਪ ਭਗਵਦ ਗੀਤਾ ਹੋਰ ਵੀ ਧਾਰਮਿਕ ਚੀਜ਼ਾਂ ਤੇ ਇਹਨਾਂ ਨੇ ਸੇਲ ਲਗਾਈ ਹੈ ਸੇਲ 'ਚ ਇਹ ਵੇਚ ਰਹੇ ਨੇ ਸੇਲ 'ਚ ਸਾਨੂੰ ਪ੍ਰੋਟੈਸਟ ਕਰਨ ਦਾ ਇਹ ਕਾਰਨ ਹੈ ਕਿ ਜੋ ਚੀਜ਼ੇ ਵੇਚ ਰਹੇ ਨੇ ਉਹਨਾਂ ਨਾਲ ਜਦੋਂ ਟਰਾਂਸਪੋਰਟ ਦੇ ਅੱਗੇ ਸਮਾਨ ਆਣਾ ਹੋਰ ਵੀ ਕਈ ਚੀਜ਼ਾਂ ਜੂਤੇ ਵਗੈਰਾ ਨਾਲ ਆਣੇ ਆ ਕਿਸੇ ਨੂੰ ਕੁਝ ਨਹੀਂ ਪਤਾ ਡਿਲੀਵਰੀ ਬੁਆਏ ਨੂੰ ਪਤਾ ਨਹੀਂ ਵਿੱਚ ਕੀ ਐ ਜਦੋਂ ਉਹਨੇ ਇਹ ਚੀਜ਼ਾਂ ਸੱਟਨੀ ਐ ਤੇ ਸਾਡੇ ਮਾਨਨ ਇਹ ਚੀਜ਼ ਦੇਖ ਕੇ ਹੀ ਬਹੁਤ ਏਸ ਪਹੁੰਚੀ ਹੋਈ ਐ ਅਸੀਂ 2017 ਚ ਵੀ ਪਹਿਲੇ ਪ੍ਰੋਟੈਸਟ ਕੀਤਾ ਹੀ ਇਹਨਾਂ ਨੇ ਧਾਰਮਿਕ ਦੀ ਉਦੋਂ ਵੀ ਬੇਇੱਜ਼ਤੀ ਕੀਤੀ ਸੀ ਧਰਮ ਦੀ ਹੁਣ ਵੀ ਇਹ ਚੀਜ਼ ਕਰ ਰਹੇ ਨੇ ਸੋ ਇਸ ਕਰਕੇ ਅਸੀਂ ਅੱਜ ਇਕੱਠੇ ਹੋਏ ਆ ਇਹਨਾਂ ਦਾ ਐਮਾਜ਼ਨ ਦਾ ਬਾਈਕਾਟ ਕਰਦੇ ਆ ਸਰ ਇਹਨਾਂ ਦਾ ਤੁਸੀਂ ਬਾਈਕਾਟ ਕਰਤਾ ਕਿੰਦਾ ਹੋਰ ਵੀ ਦੇਖਿਆ ਜਾਵੇ ਕਾਫੀ ਦੁਕਾਨਾਂ ਆਂਦੀਆਂ ਨੇ ਉਹਨਾਂ ਦੇ ਵੀ ਵਿੱਚ ਦਰਬਾਰ ਸਾਹਿਬ ਹੋ ਗਿਆ ਜਿੱਦਾਂ ਵੀ ਧਾਰਮਿਕ ਜਗ੍ਹਾ ਨਹੀਂ ਫੋਟੋਸ਼ਾਪ ਕਰ ਦਿੰਦੇ ਨੇ ਲੇਕਿਨ ਉਹ ਕਈ ਵਾਰੀ ਫੋਟੋ ਕਿਤਾਬਾਂ ਆਮ ਜਿਹੇ ਜਗ੍ਹਾ ਤੇ ਬਿਸਟ ਹੋਣੀਆਂ ਨੇ ਕਿਦਾ ਉਹਨਾਂ ਦਾ ਪ੍ਰਬੰਧ ਕਿੱਦਾਂ ਕਰੂ ਕਿਤਾਬਾਂ ਦੇ ਵਿੱਚ ਵੀ ਇਹ ਬਹੁਤ ਨਿੰਦਕਯੋਗ ਹੈ ਸਾਨੂੰ ਇਹ ਹਰੇਕ ਵਾਰ ਧਰਮ ਟਾਰਗੇਟ ਕਰਦੇ ਆ ਜੋ ਚੀਜ਼ ਹੋਣੀ ਨਹੀਂ ਚਾਹੀਦੀ ਹਰੇਕ ਵਾਰ ਇਹਨਾਂ ਨੇ ਧਰਮ ਨੂੰ ਟਾਰਗੇਟ ਕੀਤਾ ਭਾਵੇਂ ਉਹ ਸਿੱਖ ਧਰਮ ਹੈ ਭਾਵੇਂ ਹਿੰਦੂ ਧਰਮ ਹੈ ਭਾਵੇਂ ਕੋਈ ਧਰਮ ਹੈ ਅਸੀਂ ਹਰੇਕ ਇੱਕ ਜੋ ਟੋਕੇ ਗੱਲ ਕਰ ਰਹੇ ਆਂ ਚੀਜ਼ਾਂ ਤੇ ਬਹੁਤ ਬੈਨ ਲਾਣਾ ਚਾਹੀਦਾ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਕਿ ਇਹ ਚੀਜ਼ ਤੇ ਨਿਖਲ ਪਾਈ ਜਾਵੇ ਇਹਨਾਂ ਨਾਲ ਤੁਹਾਡੀ ਕੰਪਨੀ ਨਾਲ ਕੋਈ ਚੇਤਾਵਨੀ ਕੋਈ ਗੱਲਬਾਤ ਕੋਈ ਵਾਰਨਿੰਗ ਇਹ ਅਸੀਂ 2017 ਨੂੰ ਇਹਨਾਂ ਨੂੰ ਚੇਤਾਵਨੀ ਦਿੱਤੀ ਸੀ ਉਦੋਂ ਇਹਨਾਂ ਨੇ ਸਾਨੂੰ ਲਿਖਤ ਮਾਫੀ ਦਿੱਤੀ ਸੀ ਐਸਜੀਪੀਸੀ ਨੂੰ ਲਿਖਤ ਮਾਫੀ ਦਿੱਤੀ ਸੀ ਕਿ ਅਸੀਂ ਮੁੜ ਕੇ ਇਹੋ ਜੀ ਚੀਜ਼ ਨਹੀਂ ਕਰਾਂਗੇ ਐਸਜੀਪੀਸੀ ਨੇ ਵੀ ਦੁਬਾਰਾ ਨੋਟਿਸ ਭੇਜਿਆ ਹ ਹੁਣ ਇਸ ਵਾਰ ਅਗਰ ਇਹਨਾਂ ਨੇ ਦੁਬਾਰਾ ਇਹੋ ਜੀ ਹਰਕਤ ਕੀਤੀ ਅਸੀਂ ਬਿਲਕੁਲ ਇਹਨਾਂ ਨੂੰ ਨਹੀਂ ਬਖਸ਼ਾਂਗੇ ਹਰਕਤ ਤਾਂ ਕਰ ਦਿੱਤੀ ਗਈ ਹੈ ਇਹਨਾਂ ਨੇ ਹਰਕਤ ਕਰ ਲਈ ਤੇ ਹੁਣ ਤਾਂ ਇਹ ਅਸੀਂ ਇਕੱਠੇ ਹੋ ਰਹੇ ਹਾਂ ਤੇ ਵੱਡਾ ਪ੍ਰੋਟੈਸਟ ਕਰਾਂਗੇ ਤੇ ਇਹਨਾਂ ਦੇ 295 ਲਗਾਵਾਂਗੇ ਠੀਕ ਕੀ ਨਾਮ ਆ ਕੀ ਕਹਾਂ ਤੁਹਾਂਗੇ ਅੱਜ ਸਾਰਾ ਮੇਰਾ ਨਾਮ ਐਡਵੋਕੇਟ ਗੁਰਕਿਰਤ ਸਿੰਘ ਹੈ ਜੀ ਆ ਸਰ ਕੀ ਮੈਟਰ ਅੱਜ ਦਾ ਜਿਹੜਾ ਇਸ਼ੂ ਪੇਸ਼ ਤੋਂ ਕੱਢੀ ਪੈਣੀ ਜਿੱਦਾਂ ਕਿ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ ਤੁਹਾਨੂੰ ਕਿ ਅਸੀਂ ਅੱਜ ਐਮਾਜ਼ਨ ਦਾ ਬਾਈਕਟ ਕਰਨ ਲਈ ਸਾਰੇ ਭਰਾ ਇਕੱਠੇ ਹੋਏ ਆ ਤੇ ਮੇਰੇ ਛੋਟੇ ਵੀਰ ਨੇ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਵੇਂ ਵੀ ਟਰਾਂਸਪੋਰਟ ਦਾ ਸਮਾਨ ਜਿੱਦਾਂ ਵੀ ਆਂਦਾ ਆ ਆਨਲਾਈਨ ਸਾਨੂੰ ਨਹੀਂ ਪਤਾ ਉਹ ਬੈਗ 'ਚ ਕੀ ਹੁੰਦਾ ਜੁੱਤੀਆਂ ਬੂਟ ਹੋਰ ਵੀ ਕੁਝ ਐਦਾਂ ਦੀਆਂ ਚੀਜ਼ਾਂ ਹੁੰਦੀਆਂ ਤੇ ਜਿਸ ਨਾਲ ਗੁਟਕਾ ਸਾਹਿਬ ਭਗਵਤ ਗੀਤਾ ਵਿੱਚ ਪਾ ਦਿੰਦੇ ਆਗੇ ਨੇ ਤੇ ਜਦੋਂ ਡਿਲੀਵਰ ਕਰਦੇ ਨੇ ਸਾਨੂੰ ਨਹੀਂ ਪਤਾ ਉਹ ਕਿਸ ਤਰ੍ਹਾਂ ਡਿਲੀਵਰ ਕਰਦੇ ਨੇ ਕਈ ਜਗ੍ਹਾ ਤੇ ਉਹਨਾਂ ਨੂੰ ਐ ਵੀ ਹਦਾਇਤਾਂ ਦਿੱਤੀਆਂ ਜਾਂਦੀਆਂ ਕਿ ਜੇ ਘਰ 'ਚ ਕੋਈ ਬੰਦਾ ਨਹੀਂ ਮਿਲਦਾ ਤੇ ਅੱਧੀ ਸੜ ਦਿੱਤੀਆਂ ਜਾਂ ਜਾਂ ਚਿੱਦਾਂ ਤੇ ਉਹਨਾਂ ਨੂੰ ਬਸ ਇੱਕ ਉਹ ਸੱਟ ਕੇ ਗੁਟਕਾ ਸਾਹਿਬ ਦੀ ਨਿਰਾਦਰ ਕਰਕੇ ਅੱਧੀ ਚਲੇ ਜਾਂਦੇ ਨੇ ਜਿਸ ਨਾਲ ਬਾਕੀ ਵੀ ਲੋਕਾਂ ਨਾਲ ਬਹੁਤ ਹੀ ਜ਼ਿਆਦਾ ਧਾਰਮਿਕ ਭਾਵਨਾਵਾਂ ਠੇਸ ਪਹੁੰਚਦੀ ਹੈ ਤੇ ਅਸੀਂ ਇਸ ਕਰਕੇ Amazon ਦਾ ਚ ਬਾਈਕਟ ਕਰਦੇ ਹਾਂ ਜਿੱਦਾਂ ਦੇਖਿਆ ਤੁਸੀਂ ਕਹਿੰਦੇ ਵੀ ਬੇਅਤ ਵੀ ਤਾਂ ਮੰਗਣਾ ਆਪਣੇ ਅੰਦਰ ਗੁਟਕਾ ਸਾਹਿਬ ਜੇ ਆਕਰ ਕਿਸੇ ਨੂੰ ਜ਼ਰੂਰਤ ਵੀ ਹੁੰਦੀ ਹੈ ਉਹ ਕਿੱਦਾਂ ਮੰਗਵਾ ਸਕਦਾ ਉਹ ਆਫਲਾਈਨ ਲੈਣ ਲੈਣ ਜਿੱਦਾਂ ਪਹਿਲਾਂ ਵੀ ਦੁਕਾਨਾਂ ਬਣੀਆਂ ਹੁੰਦੀਆਂ ਗੁਰਦੁਆਰਾ ਸਾਹਿਬ ਦੇ ਨੇੜੇ ਤੇੜੇ ਤੁਸੀਂ ਬਾਕੀ ਵੀ ਸਾਰੇ ਗੁਰਦੁਆਰਾ ਸਾਹਿਬ ਦੇ ਦੇਖਿਆ ਹੋਣਾ ਜਿੱਦਾਂ ਪਹਿਲਾਂ ਚੱਲਦਾ ਸੀ ਉਦਾਂ ਹੋਵੇ ਆਨਲਾਈਨ ਅਸੀਂ ਕਹਿੰਨੇ ਆਦਾਰੇ ਬੰਦ ਕੀਤੇ ਜਾਣ ਇਹੋ ਜਿਹੀ ਚੀਜ਼ਾਂ ਆਨਲਾਈਨ ਨਾ ਵਿਕਣ ਤੇ ਜ਼ਿਆਦਾ ਚੰਗਾ ਜੀ